ਅੰਗਰੇਜ਼ੀ ਦਬਦਬੇ ਦੇ ਖਿਲਾਫ ਜੂਝਣ ਵਾਲੇ ਪਹਿਲੇ 5 ਸ਼ਹੀਦ। ਗੱਲਬਾਤ ਲਿਖਦੇ ਨੇ ਗੁਰਦੇਵ ਸਿੰਘ ਸਿੱਧੂ ਜੀ ਤੇ ਮੈਂ ਤੁਹਾਡਾ ਦੋਸਤ BhupinderBharaj ਤੇ ਪੰਜਾਬੀ ਟ੍ਰਿਬਿਊਨ ਤੋਂ ਇਹ ਗੱਲ ਹੈ Doaba Radio ਦਾ ਮੰਚ। 1845 ਤੇ 46 ਦੇ ਲਾਹੌਰ ਦਰਬਾਰ ਦੇ ਨਾਲ ਹੋਈ ਯੁੱਧ ਦੇ ਵਿੱਚ ਅੰਗਰੇਜ਼ੀ ਸੈਨਾ ਜਿੱਤ ਤਾਂ ਗਈ ਸੀ, ਪਰ ਲੋਹੇ ਦੇ ਚਣੇ ਚੱਬ ਕੇ। ਇਸ ਤੋਂ ਪਹਿਲਾਂ ਕੰਪਨੀ ਬਹਾਦਰ ਦੀ ਸੈਨਾ ਨੇ ਜਿਹੜਾ ਸੀ ਹਿੰਦੁਸਤਾਨ ਦੇ ਵਿੱਚ ਕਈ ਲੜਾਈਆਂ ਲੜੀਆਂ ਸੀ, ਪਰ ਉਹਨਾਂ ਦੇ ਵਿੱਚੋਂ ਕੋਈ ਵੀ ਮੁਕਾਬਲੇ ਦੀ ਦ੍ਰਿਸ਼ਟੀ ਤੋਂ ਇਸ ਜੰਗ ਦੇ ਨੇੜੇ ਨਹੀਂ ਸੀ ਢੁੱਕਦੀ। ਦੋਵਾਂ ਧਿਰਾਂ ਦੇ ਦਰਮਿਆਨ 9 ਮਾਰਚ 1946 ਨੂੰ ਸ਼ਾਂਤੀ ਸੰਧੀ ਹੋ ਗਈ। ਸ਼ਾਂਤੀ ਸੰਧੀ ਹੋਣ ਤੋਂ ਕੇਵਲ 2 ਦਿਨ ਪਿੱਛੋਂ ਹੀ ਪੂਰਕ ਸਮਝੌਤਾ ਜਿਹੜਾ ਸੀ ਸਹੀਬੰਦ ਜਿਹੜਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸਾਲ ਦੇ ਅੰਤ ਤੱਕ ਮਹਾਰਾਜਾ ਦਲੀਪ ਸਿੰਘ ਤੇ ਲਾਹੌਰ ਸ਼ਹਿਰ ਦੇ ਵਸਨੀਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਵਾਸਤੇ ਬਰਤਾਨਵੀ ਸੁਰੱਖਿਆ ਕਰਮੀਆਂ ਦੀ ਲਾਹੌਰ ਦੇ ਵਿੱਚ ਠਹਿਰਨ ਦੀ ਵਿਵਸਥਾ ਕੀਤੀ ਗਈ ਸੀ। ਸੰਧੀ ਦੇ ਅਨੁਸਾਰ ਮਹਾਰਾਜਾ ਭਾਵੇਂ ਦਲੀਪ ਸਿੰਘ ਨੂੰ ਰੱਖਿਆ ਗਿਆ, ਪਰ ਰਾਜ ਪ੍ਰਬੰਧ ਅੰਗਰੇਜ਼ ਅਧਿਕਾਰੀ ਹੈਨਰੀ ਲਾਰੈਂਸ ਦੀ ਜਿਹੜੀ ਸੀ ਸਲਾਹ ਦੇ ਨਾਲ ਚਲਾਇਆ ਜਾਣਾ ਸੀ। ਇਉਂ ਰਾਜ ਜਿਹੜਾ ਸੀ ਵਾਗਡੋਰ, ਰਾਜ ਦੀ ਵਾਗਡੋਰ ਜਿਹੜੀ ਸੀ ਅੰਗਰੇਜ਼ ਰੈਜ਼ੀਡੈਂਟ ਮਿਸਟਰ ਹੈਨਰੀ ਲਾਰੈਂਸ ਦੇ ਹੱਥਾਂ ਦੇ ਵਿੱਚ ਸੀ। ਚੋਣਵੇਂ ਸਿੱਖ ਸਰਦਾਰਾਂ ਦੀ ਮੰਡਲੀ ਉਸ ਨੂੰ ਸਲਾਹ ਦੇਣ ਵਾਸਤੇ ਬਣਾਈ ਗਈ, ਪਰ ਇਹ ਲਾਹੌਰ ਦਰਬਾਰ ਅਤੇ ਆਸੇ-ਪਾਸੇ ਐਸੇ ਦਰਬਾਰੀਆਂ ਦਾ ਸਮੂਹ ਸੀ ਜੋ ਹਰ ਮਾਮਲੇ ਦੇ ਵਿੱਚ ਰੈਜ਼ੀਡੈਂਟ ਦੀ ਜਿਹੜੀ ਸੀ ਦਾ ਹੀ ਜਿਹੜਾ ਵਿੱਚ ਹਾਂ ਮਿਲਾਉਂਦੇ ਸਨ, ਉਹਦੀ ਹਾਂ 'ਚ ਹਾਂ ਮਿਲਾਉਂਦੇ ਸੀ। ਸੂਝਵਾਨ ਪੰਜਾਬੀ ਦੇਸ਼ ਭਗਤ ਅੰਗਰੇਜ਼ਾਂ ਦੀ ਇਸ ਸ਼ਾਤਰਾਨਾ ਚਾਲ ਨੂੰ ਸਮਝਦੇ ਸੀ। ਉਹ ਕਲਪਨਾ ਕਰ ਸਕਦੇ ਸਨ ਕਿ ਅੰਗਰੇਜ਼ਾਂ ਦਾ ਇਹ ਵਤੀਰਾ ਥੋੜ੍ਹਾ ਚਿਰਾਂ ਜਿਹੜਾ ਖੇਲ ਹੈ ਜੋ ਅੰਗਰੇਜ਼ ਪੰਜਾਬ ਨੂੰ ਪੂਰੀ ਤੇ ਪੱਕੀ ਤਰ੍ਹਾਂ ਆਪਣੇ ਅਧੀਨ ਕਰਨ ਦੇ ਲਈ ਖੇਲ ਰਹੇ ਨੇ। ਜਦ ਰੈਜ਼ੀਡੈਂਟ ਦਾ ਵਾਹ ਜਿਹੜਾ ਸੀ ਸਲਾਹਕਾਰ ਕੌਂਸਲ ਤੋਂ ਬਾਹਰ ਸਿੱਖ ਕੌਮ ਦੇ ਆਮ ਵਰਗ ਦੇ ਨਾਲ ਪੈਂਦਾ ਹੈ, ਤਾਂ ਲਾਹੌਰ ਦਰਬਾਰ ਦੇ ਵਫਾਦਾਰ ਸਿੱਖ ਸਮੂਹ ਦੀਆਂ ਭਾਵਨਾਵਾਂ ਦੇ ਬਾਰੇ ਜਾਣ ਕੇ ਉਹ ਚੁਕੰਨਾ ਹੋ ਗਿਆ। ਸਿੱਖਾਂ ਦੀਆਂ ਅਜਿਹੀਆਂ ਭਾਵਨਾਵਾਂ ਨੂੰ ਦੇਖਦਿਆਂ ਉਸਨੇ ਜੋ ਸਿੱਟਾ ਕੱਢਿਆ, ਉਸ ਦਾ ਬਿਆਨ ਉਸਨੇ 29 ਮਈ 1847 ਨੂੰ ਗਵਰਨਰ ਜਨਰਲ ਦੇ ਸਕੱਤਰ ਨੂੰ ਸੰਬੋਧਨ ਪੱਤਰ ਦੇ ਵਿੱਚ ਇਹਨਾਂ ਸ਼ਬਦਾਂ ਦੇ ਵਿੱਚ ਕੀਤਾ ਸੀ। ਕਹਿੰਦਾ ਕਿ ਸਮਾਂ ਬੀਤਣ ਦੇ ਨਾਲ ਜਦ ਹੌਲੀ-ਹੌਲੀ ਨਿਕਟ ਭੂਤ ਦੀਆਂ ਹਾਰਾਂ ਦੀ ਯਾਦ ਮੱਧਮ ਪੈ ਗਈ, ਜੇ ਅਜਿਹਾ ਅਵਸਰ ਬਣਿਆ ਨਾ ਤਾਂ ਸਿੱਖ ਚਰਿੱਤਰ ਵਿਚਲੀ ਜਿਹੜੀ ਹੈ ਪ੍ਰਵਾਨਿਤ ਆਜ਼ਾਦੀ ਇਸ ਸਮੂਹ ਨੂੰ ਵਿਦੇਸ਼ੀ ਗੁਲਾਮੀ ਤੋਂ ਮੁਕਤੀ ਦੇ ਯਤਨ ਦੇ ਰਾਹ ਪਾ ਸਕਦੀ ਹੈ।
ਲੋਕ ਭਾਵਨਾਵਾਂ ਦੇ ਬਾਰੇ ਰੈਜ਼ੀਡੈਂਟ ਦਾ ਇਹ ਫੈਸਲਾ ਸਹੀ ਸੀ, ਜਿਸ ਦੀ ਪੁਸ਼ਟੀ ਕੁਝ ਮਹੀਨੇ ਪਿੱਛੋਂ ਵਾਪਰੀਆਂ ਘਟਨਾਵਾਂ ਨੇ ਕਰ ਦਿੱਤੀ। ਇਸ ਦੌਰ ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਜਿਹੜਾ ਸੀ ਹਥਿਆਰ ਚੁੱਕਣ ਦੇ ਵਿੱਚ ਪਹਿਲ ਕਰਨ ਵਾਲਾ ਅਕਾਲੀ ਗੰਡਾ ਸਿੰਘ ਸੀ। ਉਹ ਕਿੱਥੋਂ ਦਾ ਰਹਿਣ ਵਾਲਾ ਸੀ ਤੇ ਉਸਨੇ ਆਪਣੀ ਪੂਰਬਲੀ ਜ਼ਿੰਦਗੀ ਕਿਵੇਂ ਬਿਤਾਈ, ਇਸ ਤਰ੍ਹਾਂ ਦੇ ਵੇਰਵੇ ਉਪਲਬਧ ਨਹੀਂ ਨੇ। ਪਰ ਜਿੰਨੀ ਕੁ ਜਾਣਕਾਰੀ ਅੰਗਰੇਜ਼ ਹਕੂਮਤ ਦੇ ਸਰਕਾਰੀ ਰਿਕਾਰਡ ਦੇ ਵਿੱਚੋਂ ਮਿਲਦੀ ਹੈ, ਉਹਦੇ ਅਨੁਸਾਰ ਅਕਾਲੀ ਗੰਡਾ ਸਿੰਘ ਆਪਣੇ ਸਮੇਂ ਦਾ ਜਿਹੜਾ ਸੀ ਸਤਿਕਾਰਤ ਸ਼ਖਸੀਅਤ ਸੀ। ਇੱਕ ਹੋਰ ਸਰੋਤ ਦੇ ਅਨੁਸਾਰ ਗੰਡਾ ਸਿੰਘ ਭਾਈ ਮਹਾਰਾਜ ਸਿੰਘ ਦੇ ਪੈਰੋਕਾਰਾਂ ਦੇ ਵਿੱਚੋਂ ਸੀ। ਉਸ ਨੂੰ ਨਾ ਕੇਵਲ ਅਕਾਲੀ ਅਥਵਾ ਨਿਹੰਗ ਫਿਰਕੇ ਦੇ ਵਿੱਚ ਹੀ, ਸਗੋਂ ਆਮ ਲੋਕਾਂ ਦੇ ਵਿੱਚ ਵੀ ਇੱਜ਼ਤ ਮਾਨ ਦੀ ਦ੍ਰਿਸ਼ਟੀ ਦੇ ਨਾਲ ਦੇਖਿਆ ਜਾਂਦਾ। ਸਿੱਖ ਸਰਦਾਰਾਂ ਦੇ ਚਰਿੱਤਰ ਦੇ ਵਿੱਚ ਆਈ ਗਿਰਾਵਟ ਤੋਂ ਨਿਰਾਸ਼ ਜਿਹੜਾ ਗੰਡਾ ਸਿੰਘ ਇਸ ਸੰਬੰਧੀ ਟੋਕਾ ਟਾਕੀ ਕਰਦਾ ਰਹਿੰਦਾ ਸੀ, ਜਿਸ ਦੇ ਕਾਰਨ ਕੁਲੀਨ ਸਿੱਖਾਂ ਦਾ ਇਹ ਵਰਗ ਉਸ ਤੋਂ ਦੁਖੀ ਸੀ। ਉਹ ਲਾਹੌਰ ਦਰਬਾਰ ਵਿਚਲੇ ਮੁਖੀ ਸਿੱਖਾਂ ਵੱਲੋਂ ਅੰਗਰੇਜ਼ ਰੈਜ਼ੀਡੈਂਟ ਦੀ ਹਾਂ ਦੇ ਵਿੱਚ ਹਾਂ ਮਿਲਾ ਕੇ ਚੱਲਣ ਨੂੰ ਪਸੰਦ ਨਹੀਂ ਸੀ ਕਰਦਾ, ਪਰ ਪ੍ਰਗਟ ਤੌਰ ਦੇ ਉੱਤੇ ਉਸ ਦੀ ਸੋਚ ਦੇ ਨਾਲ ਸਹਿਮਤ ਲੋਕਾਂ ਦੀ ਗਿਣਤੀ ਨਿਗੂਣੀ ਹੋਣ ਦੇ ਕਾਰਨ ਉਹ ਜਿਹੜਾ ਸੀ ਬੇਬਸ ਸੀ। ਇੱਕ ਸਮਾਂ ਅਜਿਹਾ ਆ ਗਿਆ ਕਿ ਉਹ ਆਪਣੀ ਇਸ ਬੇਬਸੀ ਨੂੰ ਕਾਬੂ ਦੇ ਵਿੱਚ ਨਾ ਕਰ ਸਕਿਆ ਸੀ, ਨਾ ਹੀ ਉਹਦੇ ਉੱਤੇ ਪਾਬੰਦੀਆਂ ਅੱਗੇ ਲਾ ਸਕਿਆ। ਉਸਨੇ ਅੰਗਰੇਜ਼ ਰੈਜ਼ੀਡੈਂਟ ਖਿਲਾਫ ਬਗਾਵਤ ਦਾ ਝੰਡਾ ਬੁਲੰਦ ਕਰ ਦਿੱਤਾ। ਜੰਗੀ ਪੈਂਤੜੇ ਦੇ ਵਜੋਂ ਉਸਨੇ ਆਪਣੇ 8 ਸਾਥੀਆਂ ਨੂੰ ਨਾਲ ਲੈ ਕੇ 28 ਜਨਵਰੀ 1848 ਨੂੰ ਦਰਬਾਰ ਸਾਹਿਬ ਚੌਗਿਰਦੇ ਦੇ ਵਿੱਚ ਰਾਮਗੜ੍ਹੀਆ ਬੁੰਗੇ ਦੇ ਇੱਕ ਮੀਨਾਰ ਦੇ ਵਿੱਚ ਆ ਮੋਰਚਾ ਲਾਇਆ। ਰੈਜ਼ੀਡੈਂਟ ਦੇ ਹੁਕਮ ਦੇ ਅਨੁਸਾਰ ਅਕਾਲੀ ਗੰਡਾ ਸਿੰਘ ਨੂੰ ਪਹਿਲਾਂ ਪ੍ਰੇਰ ਕੇ, ਉਹਨੂੰ ਜਾਣੀ ਕਿ ਤਿਆਰ ਕਰਕੇ, ਉਤਸ਼ਾਹਤ ਕਰਕੇ ਪ੍ਰੇਰ ਕੇ ਤੇ ਫਿਰ ਡਰਾ ਕੇ ਆਤਮ ਸਮਰਪਣ ਕਰਨ ਦੇ ਲਈ ਤਿਆਰ ਕਰਨ ਦਾ ਯਤਨ ਅਸਫਲ ਰਿਹਾ ਸੀ, ਤਾਂ ਸੈਨਿਕ ਟੁਕੜੀ ਭੇਜੀ ਗਈ ਬਾਅਦ 'ਚ। ਇਸ ਟੁਕੜੀ ਨੇ ਆ ਕੇ ਮੀਨਾਰ ਨੂੰ ਘੇਰਾ ਪਾ ਲਿਆ ਤੇ ਅਕਾਲੀਆਂ ਨੇ ਪਹਿਲੇ ਹੀ ਹੱਲੇ ਦੇ ਵਿੱਚ ਇਸ ਸੈਨਿਕ ਟੁਕੜੀ ਦੀ ਅਗਵਾਈ ਕਰ ਰਹੇ ਕਰਨਲ ਅਤੇ ਉਸਦੇ ਨਾਲ ਆਏ ਸਿਪਾਹੀ ਨੂੰ ਜ਼ਖਮੀ ਕਰ ਦਿੱਤਾ। ਅਗਲੇ ਦਿਨ ਵਧੇਰੇ ਗਿਣਤੀ ਦੇ ਵਿੱਚ ਆਏ ਸੈਨਿਕਾਂ ਨੇ ਮੀਨਾਰ ਦੇ ਵੱਲ ਗੋਲੀਆਂ ਚਲਾਈਆਂ। ਮੁਕਾਬਲੇ ਦੇ ਵਿੱਚ ਅਕਾਲੀਆਂ ਨੇ ਇੱਕ ਸੂਬੇਦਾਰ ਮਾਰ ਮੁਕਾਇਆ ਤੇ 3 ਸਿਪਾਹੀ ਸਖਤ ਜ਼ਖਮੀ ਕਰ ਦਿੱਤੇ। ਸਿੱਟੇ ਵਜੋਂ ਇਹ ਸੈਨਿਕ ਪਿੱਛੇ ਹਟਣ ਦੇ ਲਈ ਮਜਬੂਰ ਹੋ ਗਏ। ਸੂਰਬੀਰ ਅਕਾਲੀਆਂ ਦੀ ਮਰਜੀਵੜਿਆਂ ਵਾਲੀ ਇਸ ਕਾਰਵਾਈ ਦੀ ਸੂਚਨਾ ਜਿਹੜੀ ਸੀ ਲਾਹੌਰ ਪੁੱਜ ਜਾਂਦੀ ਹੈ, ਤਾਂ ਅਧਿਕਾਰੀਆਂ ਨੇ ਆਪਸੀ ਸਲਾਹ ਮਸ਼ਵਰਾ ਕਰਨ ਦੇ ਪਿੱਛੋਂ ਫੈਸਲਾ ਕੀਤਾ ਕਿ ਮੀਨਾਰ ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਪਲੀਤਾ ਲਾ ਦਿੱਤਾ ਜਾਵੇ।
ਯਾਨੀ ਕਿ ਬਰੂਦ ਭਰ ਕੇ ਤੇ ਫੀਤੇ ਨੂੰ ਜਿਹੜੀ ਸੀ ਅੱਗ ਲਾ ਦਿੱਤੀ ਜਾਵੇ। ਇਸ ਯੋਜਨਾ ਦੇ ਅਨੁਸਾਰ ਲਾਹੌਰ ਤੋਂ ਚੋਣਵੇਂ ਸੈਨਿਕਾਂ ਦੀ ਟੋਲੀ ਅੰਮ੍ਰਿਤਸਰ ਭੇਜੀ ਗਈ, ਜਿਸ ਨੇ ਇਸ ਨੂੰ ਮਿਲੀਆਂ ਹਦਾਇਤਾਂ ਦੇ ਅਨੁਸਾਰ ਗੰਡਾ ਸਿੰਘ ਤੇ ਉਸਦੇ ਸਾਥੀਆਂ ਨੂੰ ਚੇਤਾਵਨੀ ਦਿੱਤੀ। ਇਸ ਸਾਰੀ ਯੋਜਨਾ ਦੇ ਬਾਰੇ ਜਾਣ ਕੇ ਬਾਗੀ ਅਕਾਲੀ ਗੰਡਾ ਸਿੰਘ ਤੇ ਹੋਰ ਉਸਦੇ ਸਾਥੀਆਂ ਨੇ ਇਤਿਹਾਸਕ ਮੀਨਾਰ ਦੀ ਹੋਂਦ ਨੂੰ ਤਰਜੀਹ ਦਿੰਦਿਆਂ ਲਗਭਗ ਇੱਕ ਹਫ਼ਤਾ ਮੀਨਾਰ ਦੇ ਵਿੱਚ ਗੁਜ਼ਾਰਨ ਤੋਂ ਬਾਅਦ ਮੀਨਾਰ ਤੋਂ ਹੇਠਾਂ ਆ ਕੇ ਹਥਿਆਰ ਸੁੱਟ ਦਿੱਤੇ। ਇਹਨਾਂ 9 ਅਕਾਲੀਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਲਾਹੌਰ ਦਰਬਾਰ ਨੇ ਉਹਨਾਂ ਦੇ ਮਾਮਲੇ ਦੀ ਛਾਣਬੀਣ ਕੀਤੀ ਤੇ ਉਹਨਾਂ ਨੂੰ ਇੱਕ ਸੂਬੇਦਾਰ ਨੂੰ ਕਤਲ ਕਰਨ, ਇੱਕ ਕਰਨਲ ਅਤੇ ਹੋਰ ਸਿਪਾਹੀਆਂ ਨੂੰ ਮਾਰਨ ਦੇ ਇਰਾਦੇ ਦੇ ਨਾਲ ਜ਼ਖਮੀ ਕਰਨ ਦਾ ਦੋਸ਼ੀ ਦੱਸਿਆ। ਫਲਸਰੂਪ ਗੰਡਾ ਸਿੰਘ ਤੇ ਉਸਦੇ ਦੋ ਸਾਥੀ ਅਕਾਲੀਆਂ ਨੂੰ ਫਾਂਸੀ ਤੇ ਬਾਕੀ 6 ਨੂੰ ਬੇੜੀ ਡੰਡੇ ਸਹਿਤ 7-7 ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਅੰਗਰੇਜ਼ ਰੈਜ਼ੀਡੈਂਟ ਨੇ 14 ਫਰਵਰੀ 1848 ਨੂੰ ਹੁਕਮ ਜਾਰੀ ਕਰਕੇ ਇਸ ਸਜ਼ਾ ਦੀ ਪੁਸ਼ਟੀ ਕਰ ਦਿੱਤੀ। ਨਬਸਪ ਨਤੀਜੇ ਵਜੋਂ ਅਕਾਲੀ ਗੰਡਾ ਸਿੰਘ ਤੇ ਉਸਦੇ ਦੋਹਾਂ ਸਾਥੀਆਂ ਨੂੰ 19 ਫਰਵਰੀ ਕੱਲ੍ਹ ਦੇ ਸੌਰੀ 19 ਫਰਵਰੀ ਦੀ ਸਵੇਰੇ ਸਮੇਂ ਫਾਂਸੀ ਲਾ ਦਿੱਤਾ ਗਿਆ ਤੇ ਅੰਗਰੇਜ਼ ਰੈਜ਼ੀਡੈਂਟ ਦੇ ਦੁਆਰਾ ਕਿਸੇ ਪੰਜਾਬੀ ਦੇਸ਼ ਭਗਤ ਨੂੰ ਵਿਦਰੋਹ ਕਰਨ ਕਾਰਨ ਫਾਂਸੀ ਲਾਏ ਜਾਣ ਦੀ ਪਹਿਲੀ ਘਟਨਾ ਸੀ। ਇਸ ਦੇ ਲਈ ਰੈਜ਼ੀਡੈਂਟ ਨੇ ਫਾਂਸੀ ਲਾਏ ਜਾਣ ਦੇ ਮੌਕੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਸਨ। ਅੰਗਰੇਜ਼ੀ ਗਲਬੇ ਤੋਂ ਮੁਕਤੀ ਦਾ ਇਹ ਵਿਅਕਤੀਗਤ ਯਤਨ ਸੀ, ਪਰ ਅਗਲਾ ਉਪਰਾਲਾ ਵੱਡੀ ਪੱਧਰ ਦੇ ਉੱਤੇ ਸੀ, ਜਿਸ ਦੇ ਵਿੱਚ ਸੈਨਿਕਾਂ ਦੀ ਸਹਾਇਤਾ ਦੇ ਲਈ ਜਾਣੀ ਜਾਣੀ ਸੀ। ਤਕੜੇ ਦਾ ਸੱਤੇ ਵੀ ਹੀ ਸੌ ਸੀ ਦੀ ਕਹਾਵਤ ਦੇ ਅਨੁਸਾਰ ਅੰਗਰੇਜ਼ਾਂ ਨੇ ਆਪਣੀ ਸੈਨਾ ਨੂੰ ਲਾਹੌਰ ਦੇ ਵਿੱਚੋਂ ਚਲੇ ਜਾਣ ਦੇ ਲਈ ਮਿੱਥੇ ਸਮੇਂ ਤੋਂ ਕੁਝ ਦਿਨ ਪਹਿਲਾਂ 26 ਦਸੰਬਰ 1846 ਦੇ ਵਿੱਚ ਨਵੀਂ ਸੰਧੀ ਲਿਖ ਦਿੱਤੀ। ਭੈਰੋਵਾਲ ਯਾਨੀ ਕਿ ਭਰੋਵਾਲ ਦੀ ਸੰਧੀ। ਭਰੋਵਾਲ ਦੀ ਸੰਧੀ ਨਾਂ ਦੇ ਨਾਲ ਜਾਣੀ ਜਾਂਦੀ ਇਹ ਸੰਧੀ ਲਿਖਣ ਦਾ ਕਾਰਨ ਲਾਹੌਰ ਦਰਬਾਰ ਦੀ ਕੀਤੀ ਬੇਨਤੀ ਨੂੰ ਦੱਸਿਆ ਤੇ ਇਸ ਦੀ ਲੋਅ ਦੇ ਵਿੱਚ ਮਹਾਰਾਣੀ ਜਿੰਦਾ ਨੂੰ ਰਾਜ ਪ੍ਰਬੰਧ ਤੋਂ ਅਲੱਗਾ ਕਰਕੇ ਉਸ ਨੂੰ ਸਾਲਾਨਾ ਭੱਤਾ ਦੇਣ ਦੀ ਵਿਵਸਥਾ ਕੀਤੀ ਗਈ। ਆਪਣੇ ਅਧਿਕਾਰ ਖੋਹੇ ਜਾਣ ਨੂੰ ਰੈਜ਼ੀਡੈਂਟ ਦੀ ਵਧੀਕੀ ਸਮਝਦਿਆਂ ਮਹਾਰਾਣੀ ਜਿੰਦਾ ਦੇ ਮਨ ਦੇ ਵਿੱਚ ਗੁੱਸਾ ਪੈਦਾ ਹੋਣਾ ਸੁਭਾਵਿਕ ਹੀ ਸੀ। ਉਹ ਇਸ ਹਾਲਤ ਨੂੰ ਬਦਲਣ ਬਾਰੇ ਸੋਚਣ ਲੱਗ ਪਈ। ਨਵੇਂ ਪ੍ਰਸ਼ਾਸਕ ਬੰਦੋਬਸਤ ਤੋਂ ਨਿਰਾਸ਼ ਹੋਰ ਲੋਕ ਵੀ ਉਸ ਦੇ ਨਾਲ ਜੁੜਦੇ ਗਏ। ਯੋਜਨਾ ਇਹ ਬਣ ਗਈ ਕਿ ਛਾਉਣੀ ਦੇ ਵਿੱਚ ਸੈਨਿਕਾਂ ਦੇ ਨਾਲ ਸੰਪਰਕ ਬਣਾ ਕੇ ਉਹਨਾਂ ਨੂੰ ਆਪਣੇ ਪੱਖੀ ਬਣਾਇਆ ਜਾਵੇ। ਇਸ ਕੰਮ ਦੇ ਵਿੱਚ ਜਨਰਲ ਕਾਹਨ ਸਿੰਘ ਨੇ ਜ਼ਿੰਮੇਵਾਰੀ ਜਿਹੜੀ ਸੀ ਲੈ ਲਈ। ਲਾਹੌਰ ਦਰਬਾਰ ਦੀ ਫੌਜ ਦੇ ਅਧਿਕਾਰੀ ਜਨਰਲ ਕਾਹਨ ਸਿੰਘ ਨੂੰ 1845-46 ਦੇ ਯੁੱਧ ਦੇ ਪਿੱਛੋਂ ਬਣੇ ਨਵੇਂ ਪ੍ਰਸ਼ਾਸਨ ਪ੍ਰਤੀ ਉਸ ਦੀ ਸੁਹਿਰਦਤਾ ਨੂੰ ਸ਼ੱਕੀ ਜਿਹੜਾ ਸਮਝਦਿਆਂ ਸੈਨਾ ਦੇ ਵਿੱਚੋਂ ਜਰਨੈਲ ਦੇ ਅਹੁਦੇ ਤੋਂ ਜਿਹੜਾ ਸੀ ਬਰਤਰਫ ਕੀਤਾ ਗਿਆ।
ਅੰਤਮ ਨਿਸ਼ਾਨਾ ਇਹ ਮਿੱਥਿਆ ਗਿਆ ਕਿ ਜਦ ਫੌਜ ਦੀ ਮਦਦ ਮਿਲਣ ਦਾ ਯਕੀਨ ਹੋ ਜਾਵੇ ਤਾਂ ਕਿਸੇ ਦਿਨ ਜਦ ਰੈਜ਼ੀਡੈਂਟ ਤੇ ਮੁਖੀ ਸਰਦਾਰ ਮੌਜ ਮੇਲੇ ਵਾਸਤੇ ਸ਼ਾਲਾਮਾਰ ਬਾਗ ਜਾਣ ਦਾ ਅਚਾਨਕ ਹਮਲਾ ਕਰਕੇ ਉਸ ਨੂੰ ਉਹਨਾਂ ਦਾ ਜਿਹੜਾ ਕਤਲ ਕਰ ਦਿੱਤਾ ਜਾਵੇ। ਇਸ ਯੋਜਨਾ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਣ ਵਾਲੇ ਸ਼ਖਸ ਪ੍ਰੇਮ ਸਿੰਘ ਦੇ ਨਾਂ ਉੱਤੇ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਇਸ ਨੂੰ ਪ੍ਰੇਮਾ ਸਾਜ਼ਿਸ਼ ਨਾਂ ਦਿੱਤਾ ਗਿਆ ਹੈ। ਜਿੰਨੀ ਦਿਨੀਂ ਇਹ ਵਿਉਂਤਬੰਦੀ ਚੱਲ ਰਹੀ ਸੀ, ਉਨੀ ਦਿਨੀਂ ਮੁਲਤਾਨ ਦਾ ਸੂਬੇਦਾਰ ਦੀਵਾਨ ਮੂਲ ਰਾਜ ਸੀ। ਉਹ ਭਾਵੇਂ ਲਾਹੌਰ ਦਰਬਾਰ ਦਾ ਤਾਬੇਦਾਰ ਸੀ, ਪਰ ਲਾਹੌਰ ਦਰਬਾਰ ਦੇ ਵਿੱਚ ਖਾਨਾ ਜੰਗੀ ਦੌਰਾਨ ਉਸਨੇ 2-3 ਸਾਲ ਤੋਂ ਮੁਲਤਾਨ ਸੂਬੇ ਦਾ ਬਣਦਾ ਮਾਲੀਆ ਲਾਹੌਰ ਨਹੀਂ ਸੀ ਭੇਜਿਆ। ਕੰਪਨੀ ਸਰਕਾਰ ਨੇ 1848 ਦੇ ਵਿੱਚ ਰੈਜ਼ੀਡੈਂਟ ਦਾ ਅਹੁਦਾ ਬਦਲ ਕੇ ਕਮਿਸ਼ਨਰ ਦਾ ਕੀਤਾ ਤੇ ਸਰ ਫਰੈਡਰਿਕ ਕਰੀ ਨੂੰ ਇਸ ਅਹੁਦੇ ਉੱਤੇ ਨਿਯੁਕਤ ਕਰ ਦਿੱਤਾ। ਕਮਿਸ਼ਨ ਨੇ ਮੂਲ ਰਾਜ ਤੋਂ ਬਕਾਇਆ ਮਾਲੀਆ ਉਗਰਾਹੁਣ ਵਾਸਤੇ ਫੌਜ ਭੇਜੀ ਤਾਂ ਮੂਲ ਰਾਜ ਅੜ ਗਿਆ ਸੀ। ਮਹਾਰਾਣੀ ਜਿੰਦਾ ਨੇ ਮੂਲ ਰਾਜ ਦੀ ਹਮਾਇਤ ਦੇ ਵਿੱਚ ਸਿੱਖ ਸਰਦਾਰਾਂ ਨੂੰ ਪੱਤਰ ਲਿਖੇ, ਜੋ ਗੰਗਾ ਰਾਮ ਦੇ ਹੱਥੀਂ ਵੰਡੇ ਗਏ। ਜਦ ਪ੍ਰੇਮਾ ਸਾਜ਼ਿਸ਼ ਦੀ ਪੜਤਾਲ ਚੱਲ ਰਹੀ ਸੀ ਤਾਂ ਮਹਾਰਾਣੀ ਜਿੰਦਾ ਦੇ ਪੱਤਰਾਂ ਨੂੰ ਥਾਂ-ਥਾਂ ਪਹੁੰਚਾਉਣ ਦੇ ਲਈ ਜ਼ਿੰਮੇਵਾਰ ਗੰਗਾ ਰਾਮ ਵੀ ਫੜਿਆ ਜਾਂਦਾ ਹੈ। ਵਿਉਂਤ ਦੇ ਅਨੁਸਾਰ ਕੋਈ ਕਾਰਵਾਈ ਕੀਤੇ ਜਾਣ ਤੋਂ ਪਹਿਲਾਂ ਹੀ ਇਸ ਸਰਗਰਮੀ ਦਾ ਭੇਤ ਜਿਹੜਾ ਸੀ ਰਾਜਾ ਧਿਆਨ ਸਿੰਘ ਡੋਗਰੇ ਨੂੰ ਜਿਹੜਾ ਮਿਲ ਜਾਂਦਾ ਹੈ। ਉਸਨੇ ਰੈਜ਼ੀਡੈਂਟ ਦੀ ਸਲਾਹ ਦੇ ਅਨੁਸਾਰ ਦੋਸ਼ੀਆਂ ਨੂੰ ਫੜਨਾ ਸ਼ੁਰੂ ਕਰ ਦਿੱਤਾ। ਇਹ ਯੋਜਨਾ ਅਸਫਲ ਹੋ ਗਈ। ਰੈਜ਼ੀਡੈਂਟ ਦੀ ਕੌਂਸਲ ਨੇ ਪ੍ਰੇਮਾ ਸਾਜ਼ਿਸ਼ ਮੁਕੱਦਮੇ ਦੀ ਸੁਣਵਾਈ ਕੀਤੀ ਤੇ ਚਾਰ ਦੋਸ਼ੀਆਂ ਜਨਰਲ ਕਾਹਨ ਸਿੰਘ, ਭਾਈ ਗੰਗਾ ਰਾਮ, ਗੁਲਾਬ ਸਿੰਘ ਤੇ ਤੁਲਸੀ ਰਾਮ ਬ੍ਰਾਹਮਣ ਨੂੰ ਮੌਤ ਦੀ ਸਜ਼ਾ ਸੁਣਾਈ। ਚਾਰ ਦੋਸ਼ੀਆਂ ਪ੍ਰੇਮ ਸਿੰਘ ਉਰਫ ਦੀਵਾਨ ਬੂਟਾ ਸਿੰਘ, ਮਾਨ ਸਿੰਘ, ਲਾਲ ਸਿੰਘ ਤੇ ਦੀਵਾਨ ਅਲੀ ਨੂੰ ਉਮਰ ਕੈਦ, ਹਯਾਤ ਖਾਨ ਨੂੰ 14 ਸਾਲ ਤੇ ਕਈ ਹੋਰਨਾਂ ਨੂੰ 3 ਤੋਂ 7 ਸਾਲ ਕੈਦ ਸਜ਼ਾ ਦੀ ਸੁਣਾਈ ਗਈ। ਸਜ਼ਾ ਦੀ ਪੁਸ਼ਟੀ ਵਾਸਤੇ ਫੈਸਲਾ ਰੈਜ਼ੀਡੈਂਟ ਦੇ ਪੇਸ਼ ਹੋਇਆ ਤਾਂ ਉਸ ਨੂੰ ਗੁਲਾਬ ਸਿੰਘ ਦੀ ਸਜ਼ਾ ਉਮਰ ਕੈਦ ਦੇ ਵਿੱਚ ਬਦਲ ਦਿੱਤੀ। ਤੁਲਸੀ ਰਾਮ ਬ੍ਰਾਹਮਣ ਦੀ ਸਜ਼ਾ ਬਦਲੀ ਬਾਰੇ ਜਾਣਕਾਰੀ ਨਹੀਂ ਮਿਲਦੀ ਹੈ, ਪਰ ਦੂਜੇ ਦੋਵਾਂ ਦੀ ਮੌਤ ਦੀ ਸਜ਼ਾ ਬਹਾਲ ਰਹੀ। ਦੀਵਾਨ ਬੂਟਾ ਸਿੰਘ ਦੀ ਉਮਰ ਕੈਦ ਬਦਲ ਕੇ 14 ਸਾਲ ਕੈਦ ਦੇ ਵਿੱਚ ਬਦਲ ਗਈ। ਸਜ਼ਾ ਦੀ ਪੁਸ਼ਟੀ ਹੋਣ ਦੇ ਪਿੱਛੋਂ ਜਨਰਲ ਕਾਹਨ ਸਿੰਘ ਤੇ ਭਾਈ ਗੰਗਾ ਰਾਮ ਨੂੰ 11 ਮਈ 1848 ਦੇ ਦਿਨ ਨੂੰ ਫਾਂਸੀ ਲਾ ਦਿੱਤਾ ਗਿਆ। ਇਉਂ ਇਹ ਪੰਜ ਦੇਸ਼ ਭਗਤ, ਜਿਨ੍ਹਾਂ ਦੇ ਵਿੱਚੋਂ ਦੋ ਗੁੰਮਨਾਮ ਨੇ, ਕੰਪਨੀ ਸਰਕਾਰ ਵਿਰੁੱਧ ਜੂਝਣ ਵਾਲੇ ਮੋਢੀ ਸ਼ਹੀਦ ਬਣੇ, ਪਹਿਲੇ ਸ਼ਹੀਦ। ਯਾਦ ਰਹੇ ਕਿ ਅਜੇ ਅੰਗਰੇਜ਼ਾਂ ਨੇ ਸਿੱਖ ਰਾਜ ਨੂੰ ਬਰਤਾਨਵੀ ਰਾਜ ਦੇ ਵਿੱਚ ਸ਼ਾਮਲ ਨਹੀਂ ਸੀ ਕੀਤਾ ਤੇ ਰਾਜ ਭਾਗ ਮਹਾਰਾਜਾ ਦਲੀਪ ਸਿੰਘ ਦੇ ਨਾਂ ਦੇ ਉੱਤੇ ਸਿੱਖ ਸਰਦਾਰਾਂ ਦੀ ਨਾਮ ਧਰੀਕ ਕੌਂਸਲ ਦੀ ਸਲਾਹ ਦੇ ਨਾਲ ਅੰਗਰੇਜ਼ ਅਫਸਰ ਜਿਹੜੇ ਸੀ ਚਲਾ ਰਹੇ ਸਨ।
ਜੀ ਦੋਸਤੋ, ਇਹ ਹੈ ਜੀ ਪਹਿਲੀਆਂ ਦੀਆਂ ਗੱਲਾਂ ਬਾਤਾਂ ਤੇ ਬਾਕਮਾਲ ਜਾਣਕਾਰੀ। ਬਹੁਤ ਬਹੁਤ ਸ਼ੁਕਰੀਆ ਆਪਣੇ ਗੁਰਦੇਵ ਸਿੰਘ ਸਿੱਧੂ ਜੀ ਦਾ। ਅੰਗਰੇਜ਼ ਦਬਦਬੇ ਦੇ ਖਿਲਾਫ ਜੂਝਣ ਵਾਲੇ ਪਹਿਲੇ 5 ਸ਼ਹੀਦਾਂ ਦੀ ਗੱਲ ਹੈ, ਸ਼ਾਇਦ ਹੀ ਕਦੇ ਚੇਤੇ ਕੀਤਾ ਹੋਵੇਗਾ ਤੇ ਚਲੋ ਆਪਣਾ ਸਬੱਬ ਬਣਿਆ ਤੇ ਜ਼ਰੂਰ ਤੁਹਾਡੇ ਨਾਲ ਸਾਂਝ ਪਾਈ ਹੈ। ਬਹੁਤ ਬਹੁਤ ਸ਼ੁਕਰੀਆ ਵਡਮੁੱਲੀ ਜਾਣਕਾਰੀ ਦੇ ਲਈ ਤੇ ਲਿਖਣ ਦੇ ਲਈ ਜੀ, ਤੇ ਪੰਜਾਬੀ ਟ੍ਰਿਬਿਊਨ ਦਾ ਵੀ ਸ਼ੁਕਰੀਆ ਜੀ। ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ, Doaba Radio ਦਾ ਮੰਚ।